ਤੁਸੀਂ ਪਰਖ ਕਰੋ ਮੈਂ ਨਿਸ਼ਾਨਾ ਬਣ ਜਾਂ, ਨਾ ਕਦੇ ਬਦਾਵਾ ਲਿਖ ਬੇਗਾਨਾ ਬਣ ਜਾਂ। ਹੱਥ ਬੰਨ੍ਹ ਖੜ੍ਹਾਂ ਕੋਈ ਆਦੇਸ਼ ਹੋਵੇ, ਉੱਤੋਂ ਇਰਾਦਾ ਵੀ ਕੋਈ ਨੇਕ ਹੋਵੇ। ਮੈਂ ਕੌਮ ਮੇਰੀ ਦਾ ਕੂਕਰ ਹਾਂ, ਠੇਕੇਦਾਰ ਧਰਮ ਦਾ ਨਾ ਨੇਤਾ ਹੋਵਾਂ। ਮੇਰੇ ਸੱਚੇ ਪਾਤਸ਼ਾਹ ਤੇਰੇ ਰੰਗ ਵਿੱਚ ਰੰਗਿਆ ਮੈਂ ਤੇਰਾ Ranghreta ਹੋਵਾਂ। ਮੇਰੇ ਸੱਚੇ ਪਾਤਸ਼ਾਹ ਹਰ ਜਨਮ 'ਚ ਮੈਂ ਤੇਰਾ Ranghreta ਹੋਵਾਂ। ਰਹਾਂ ਖੜਾ ਮੈਂ ਜਿਸ ਹਾਲ ਹੋਵਾਂ, ਪੰਥ ਦੀ ਮੈਂ ਸਦਾ ਢਾਲ ਹੋਵਾਂ। ਮੇਰੀ ਪ੍ਰੀਤ ਤੁਹਾਡੇ ਸੰਗ ਹੋਵੇ, ਨਾ ਰਹਿਤ ਮਰਿਆਦਾ ਭੰਗ ਹੋਵੇ। ਮੈਂ ਨੀਚੋ ਨੀਚ ਨਿਮਾਣਾ ਚੈ ਪੈਰ ਤੇਰੇ ਦਾ ਰੇਤਾ ਹੋਵਾਂ। ਮੇਰੇ ਸੱਚੇ ਪਾਤਸ਼ਾਹ ਹਰ ਜਨਮ 'ਚ ਮੈਂ ਤੇਰਾ Ranghreta ਹੋਵਾਂ। ਇੱਕ ਸੱਚੀ ਸੁੱਚੀ Ardaas ਹੋਵੇ, ਤੇਰੀ ਮਿਹਰ ਉੱਤੇ ਵਿਸ਼ਵਾਸ ਹੋਵੇ। ਤੇਰਾ ਮੇਰਾ ਰਿਸ਼ਤਾ ਖਾਸ ਹੋਵੇ, ਨਾ ਨਾਲੋਂ ਨਾ ਅਡਮਾਸ ਹੋਵੇ। ਲੱਖ ਸਾਜ਼ਿਸ਼ ਤੈਥੋਂ ਤੋੜਨ ਦੀ, ਪਰ ਮੈਂ ਤੇਰਾ ਚਹੇਤਾ ਹੋਵਾਂ। ਮੇਰੇ ਸੱਚੇ ਪਾਤਸ਼ਾਹ ਹਰ ਜਨਮ 'ਚ ਮੈਂ ਤੇਰਾ Ranghreta ਹੋਵਾਂ। ਮੇਰੇ ਸੱਚੇ ਪਾਤਸ਼ਾਹ ਤੇਰੇ ਰੰਗ ਵਿੱਚ ਰੰਗਿਆ ਮੈਂ ਤੇਰਾ Ranghreta ਹੋਵਾਂ। ਬਸ ਸਿੱਖੀ ਦੀ ਔਲਾਦ ਹੋਵਾਂ, ਜਿਗਰੇ ਵਿੱਚ ਫੌਲਾਦ ਹੋਵਾਂ। ਦੇ ਸ਼ਹਾਦਤ ਵੀ ਆਬਾਦ ਹੋਵਾਂ, ਬਸ ਕੌਮ ਨੂੰ ਮੈਂ ਸਦਾ ਯਾਦ ਹੋਵਾਂ। ਇਤਿਹਾਸ ਕੌਮ ਮੈਨੂੰ ਭੁੱਲੇ ਨਾ, ਤੇ ਸੋਡਾ ਵੀ ਚੇਤਾ ਹੋਵਾਂ। ਮੇਰੇ ਸੱਚੇ ਪਾਤਸ਼ਾਹ ਹਰ ਜਨਮ 'ਚ ਮੈਂ ਤੇਰਾ Ranghreta ਹੋਵਾਂ। ਮੇਰੇ ਸੱਚੇ ਪਾਤਸ਼ਾਹ ਤੇਰੇ ਰੰਗ ਵਿੱਚ ਰੰਗਿਆ ਮੈਂ ਤੇਰਾ Ranghreta ਹੋਵਾਂ। ਜੰਗੇ ਮੈਦਾਨ 'ਚ ਜਦ ਕਿਰਪਾਨ ਉੱਠੇ, ਤੇ ਬਣ ਬੈਰੀ ਲਈ ਤੂਫਾਨ ਉੱਠੇ। ਚਾਹੇ ਰੋਮ ਰੋਮ ਚੋਂ ਲਹੂ ਚੋਵੇ, ਤਾਂ ਵੀ ਰਣ ਦੇ ਵਿੱਚ ਫਤਿਹ ਹੋਵੇ। ਸੀਸ ਲੱਥੇ ਤੋਂ ਹੋਵੇ ਨੂਰ ਸੋਡਾ, ਤੇ ਸ਼ਨਾਖਤ ਵਿੱਚ ਜੈਤਾ ਹੋਵਾਂ। ਮੇਰੇ ਸੱਚੇ ਪਾਤਸ਼ਾਹ ਤੇਰੇ ਰੰਗ ਵਿੱਚ ਰੰਗਿਆ ਮੈਂ ਤੇਰਾ Ranghreta ਹੋਵਾਂ। ਮੇਰੇ ਸੱਚੇ ਪਾਤਸ਼ਾਹ ਹਰ ਜਨਮ 'ਚ ਮੈਂ ਤੇਰਾ Ranghreta ਹੋਵਾਂ। ਸੋਡਾ ਹੁਕਮ ਹੋਵੇ ਮੈਂ ਚੱਕਾਂ ਖੰਡਾ, ਤੁਸੀਂ ਗੁਰੂ ਮੇਰੇ ਮੈਂ ਸੋਡਾ ਬੰਦਾ। ਮੇਰੇ ਪੈਰ ਜਦੋਂ ਤੁਹਾਡੀ ਗਲੀ ਹੋਵੇ, ਪਹਿਲਾਂ ਸਿਰ ਰੱਖਿਆ ਮੇਰਾ ਤਲੀ ਹੋਵੇ। ਬਲਿਆਲੇ ਵਾਲੇ ਦੇ ਗੁਰੂ ਪਿਤਾ ਤੁਸੀਂ, ਤੇ ਮੈਂ ਸੋਡਾ ਬੇਟਾ ਹੋਵਾਂ। ਮੇਰੇ ਸੱਚੇ ਪਾਤਸ਼ਾਹ ਤੇਰੇ ਰੰਗ ਵਿੱਚ ਰੰਗਿਆ ਮੈਂ ਤੇਰਾ Ranghreta ਹੋਵਾਂ। ਮੇਰੇ ਸੱਚੇ ਪਾਤਸ਼ਾਹ ਹਰ ਜਨਮ 'ਚ ਮੈਂ ਤੇਰਾ Ranghreta ਹੋਵਾਂ। ਮੈਂ ਤੇਰਾ Ranghreta ਹੋਵਾਂ, ਮੈਂ ਤੇਰਾ Ranghreta ਹੋਵਾਂ।